ਜਿਹੜੀ ਮੈਂ ਹੁਣ ਤੱਕ ਨਿਚੋੜ ਕੱਢਿਆ ਵੀ ਤੇਰਾ ਮਨ ਜ਼ਿਆਦਾ ਉਦੋਂ ਖੁਸ਼ ਹੁੰਦਾ ਜਦੋਂ ਵੀਰਿਆ ਕੰਮ ਆਉਂਦਾ, ਅੜਿਆ ਆਉਂਦਾ, ਉਦੋਂ ਤੂੰ ਖੁਸ਼ ਹੋ ਕੇ ਕਰਦਾ।
ਹਾਂਜੀ। ਜਦੋਂ ਅੜਿਆ ਕੰਮ ਹੋਵੇ, ਅੜਿਆ, ਹਾਂ ਉਦੋਂ
ਫੇਰ ਜਿੰਨੇ ਵੀਰ ਫੋਰਡ ਦੇ ਸ਼ੌਕੀਨ ਆ, ਫਾਰਮ ਟਰੈਕ ਦੇ ਸ਼ੌਕੀਨ ਆ, ਜਿਨ੍ਹਾਂ ਦੇ ਪੁਰਾਣਾ ਕਲੱਚ ਆਉਂਦਾ ਸੀ ਪਹਿਲਾਂ, ਉਹ ਕਲੱਚ ਨੂੰ ਬਹੁਤ ਨੌਬਤ ਆਉਂਦੀ ਜੋ ਟਰੈਕਟਰ ਟੈਂਪਰੇਚਰ ਚੱਕ ਜਾਂਦਾ ਨਾ, ਜਾਂ ਤਾਂ ਗੇਅਰ ਨਿਕਲਦਾ ਨਹੀਂ ਹੁੰਦਾ ਤੇ ਜਾਂ ਪੈਂਦਾ ਨਹੀਂ ਹੁੰਦਾ।
ਹੂੰ ਹੂੰ।
ਪੈਂਦਾ ਨਹੀਂ ਹੁੰਦਾ।
ਉਹਦਾ ਹੱਲ ਬਾਈ ਹੈਕ ਥਾਪੜ ਕੇ ਕਹਿੰਦਾ ਮੈਂ ਕਰੂੰਗਾ,
ਓਕੇ।
ਗਾਰੰਟੀ ਨਾ ਕਰਾਂਗੇ ਬਾਈ, ਨਾਲੇ ਗਾਰੰਟੀ ਨਾਲ
ਉਹੀ ਕਲੱਚ ਠੀਕ ਕਰਕੇ ਦੇਵਾਂਗੇ ਜੇ ਕੋਈ ਪ੍ਰੋਬਲਮ ਆ ਜੇ ਬੈਠਾ ਬਾਈ।
ਹੂੰ
ਦੂਜਾ ਨੰਬਰ HMT 911 25 11 35 11, ਜਿਨ੍ਹਾਂ ਦੀਆਂ ਬ੍ਰੇਕਾਂ ਤੇਲ ਵਾਲੀਆਂ, ਉਹਨਾਂ ਦੀ ਬ੍ਰੇਕ ਫਸਦੀ ਆ, ਜਾਮ ਹੁੰਦੀ ਆ, ਬਾਈ ਕਹਿੰਦਾ ਉਹਦਾ ਪੱਕਾ ਹੱਲ ਕਰਕੇ ਦਊਂ ਉਸੇ ਬ੍ਰੇਕਾਂ 'ਚ ਹੀ,
ਹੂੰ।
ਪੱਕਾ ਗੱਲ। ਹਾਂ
ਤੇਲ ਵਾਲੀਆਂ ਬ੍ਰੇਕਾਂ 'ਚ ਹੀ। ਜਿਹੜੇ ਇਹੀ ਇੱਕ ਗੱਲ ਹੋਈ ਨਾ,
ਹਾਂ ਹਾਂ, ਪ੍ਰੈਸ਼ਰ ਬ੍ਰੇਕ ਆਉਂਦੀ ਹੈ ਉਹਨੂੰ ਬਸ ਉਹ,
ਉਹਨਾਂ 'ਚ ਹੀ? ਅੱਛਾ।
ਤੇਲ ਵਾਲੀ ਬ੍ਰੇਕ ਆਉਂਦੀ, ਉਸ ਆਮ ਰਾੜ ਪਾ ਕੇ ਸੁੱਕੀ ਬ੍ਰੇਕ ਕਰ ਦਿੰਦੇ, ਸਿੱਧੀ ਕਰ ਦਿੰਦੇ ਆ,
ਹਾਂ ਸੁੱਕੀ ਕਰ ਦਿੰਦੇ, ਹਾਂ
ਹੂੰ
ਪਰ ਜੇ ਸਹੀ ਜੈਨੂਅਨ ਚੀਜ਼ ਰੱਖਣੀ ਆ ਉਹੀ ਬ੍ਰੇਕ ਬਾਈ ਠੀਕ ਕਰਕੇ ਦਊਗਾ।
ਉਹੀ, ਹਾਂ ਸਹੀ।
ਹਾਂ, ਹੋਰ ਕੋਈ ਵੀ ਜਿਹੜਾ ਕਿਸੇ ਦਾ ਵੀਰਿਆ ਵਾ ਕੰਮ ਆ ਵੀ ਆਹ ਕੋਈ ਗਰਮ ਹੋਣੋਂ ਨਹੀਂ ਹਟਦਾ, ਕਿਸੇ ਦਾ ਕਲੱਚ ਨਹੀਂ ਖੜਦਾ, ਕਿਸੇ ਦੀ ਲੈਫਟ ਨਹੀਂ ਚੱਕਦਾ, ਅੜਿਆ ਕੰਮ ਬਾਈ ਕੋਲੇ ਲੈ ਕੇ ਆਓ। ਦੂਜਾ ਤਾਂ ਤੁਸੀਂ ਲੈ ਕੇ ਹੀ ਆਉਣਾ ਬਹੁਤ ਵਧੀਆ।
ਹੂੰ। ਉਹ ਤਾਂ ਆਉਣਾ ਹੀ ਆਉਣਾ ਨਾ।
ਹਾਂ, ਇੱਕ ਇਹ RanJodh ਗੱਲ ਕਰਦਾ ਸੀ ਟਰਬੋ ਛੋਟੀ ਵੱਡੀ ਦੀ, ਇਹ ਤੇ ਵੱਡੀ ਟਰਬੋ ਭੱਜਣ ਵਾਲੇ ਟਰੈਕਟਰ ਤੇ ਚੱਲਣੀ ਹੈ, ਇਹਨੇ ਘੱਟੋ ਘੱਟ 3000 RPM ਤੇ ਰਹਿਣਾ ਹੀ ਰਹਿਣਾ ਟਰੈਕਟਰ ਨੇ।
ਹੂੰ। ਹਾਂ। ਹੂੰ
ਹਵਾ ਨਹੀਂ ਟਰਬੋ ਦਾ, ਇਹਦੀ ਟਰੈਕਟਰ ਦੀ ਜਿਹੜੀ ਬਾਹਰ ਨਿਕਲਦੀ ਹਵਾ ਉਹਨੇ ਟਰਬੋ ਘੁਮਾਉਣੀ ਆ।
ਹੂੰ
ਜੇ ਉੱਥੇ ਟਰਬੋ ਆਪਣੀ ਵੱਡੀ ਹੋਈ ਤੇ ਇਹਦੀ RPM ਵੀ ਜ਼ਿਆਦਾ ਆ।
ਹੂੰ
ਜੇ ਆਪਾਂ ਥੋੜੀ RPM ਤੇ ਵੱਡੀ ਟਰਬੋ ਲਾਉਣੇ ਆ, ਜਵਾਕ ਨੂੰ ਸੰਖ ਵਜਾਉਣ ਵਾਲੀ ਗੱਲ ਹੋ ਜਾਂਦੀ ਆ।
ਹੂੰ।